ਘੋੜਿਆਂ ਦਾ ਮੇਲਾ ਨਾਭੇ ਦੇ ਵਿੱਚ ਚੱਲ ਰਿਹਾ ਹੈ। ਇੱਥੇ ਤਰ੍ਹਾਂ ਤਰ੍ਹਾਂ ਦੇ ਘੋੜੇ ਦਿਖਾਉਣ ਦੇ ਲਈ, ਸ਼ੋਅ ਦੇ ਵਿੱਚ ਲਾਉਣ ਦੇ ਲਈ ਲਿਆਂਦੇ ਗਏ ਨੇ ਤੇ ਘੋੜਿਆਂ ਨੂੰ ਦੇਖ ਰਹੇ ਨੇ ਲੋਕ ਦੂਰੋਂ ਦੂਰੋਂ ਆ ਕੇ ਅਤੇ ਘੋੜਿਆਂ ਦੇ ਜੋ ਮਾਲਕ ਨੇ ਉਹਨਾਂ ਨਾਲ ਗੱਲਬਾਤ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੋਰ ਸਾਡੇ ਨਾਲ ਘੋੜਾ ਮਾਲਕ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਘੋੜਾ ਜੀ ਕੀ ਨਾਮ ਹੈ, ਕਦੋਂ ਜਿਹੜਾ ਤੁਸੀਂ ਰੱਖਿਆ ਤੇ ਕਿੱਥੋਂ ਆਏ ਹੋ ਤੁਸੀਂ?
ਵੀਰੇ ਪਿੰਡ ਆਪਣਾ ਮਡੌੜਾ।
ਅੱਛਾ।
ਹਾਂਜੀ, ਮੇਰਾ ਨਾਮ ਗੁਰੀ ਧਾਲੀਵਾਲ ਤੇ ਇਹ ਆਪਣਾ ਘਰ ਦੀ ਹੋਮ ਬਰੀਡ ਹੈ ਵੀਰੇ, ਤੇ ਚਾਰ ਸਾਲ ਉਮਰ ਹੈ ਇਹਦੀ।
ਅੱਛਾ।
ਹਾਂਜੀ ਵੀਰੇ,
ਤੇ ਇਹ ਘੋੜਾ ਤੁਸੀਂ ਕਦੋਂ ਰੱਖਿਆ ਸੀ?
ਹੋ ਗਏ ਵੀਰੇ ਅੱਠ ਦਸ ਸਾਲ ਰੱਖਦੇ ਨੂੰ ਘੋੜੇ ਤਾਂ।
ਅੱਛਾ।
ਹਾਂ, ਇਹ ਬੱਚਾ ਇਹ ਚਾਰ ਸਾਲ ਦਾ ਆਪਾਂ ਘਰਿਓਂ ਤਿਆਰ ਕਰਿਆ, ਇਹਦੀ ਮਾਂ ਵੀ ਆਪਣੇ ਕੋਲ ਘਰਿਓਂ ਆ।
ਅੱਛਾ।
ਹਾਂਜੀ।
ਪਹਿਲਾਂ ਤੁਹਾਡੇ ਫਾਦਰ ਸਾਹਿਬ ਵੀ ਰੱਖਦੇ ਸੀ ਜਾਂ ਤੁਸੀਂ ਸ਼ੁਰੂ ਕੀਤਾ?
ਨਹੀਂ, ਅਸੀਂ ਸ਼ੁਰੂ ਕੀਤਾ ਵੀਰੇ, ਪਹਿਲਾਂ ਵੀ ਰੱਖਦੇ ਰਹੇ ਹਾਂ ਸੱਤ ਅੱਠ ਚ, ਉਸ ਤੋਂ ਬਾਅਦ ਗੈਪ ਪਿਆ ਥੋੜਾ ਜਿਹਾ, ਉਸ ਤੋਂ ਬਾਅਦ ਦੁਬਾਰਾ ਸ਼ੁਰੂ ਕੀਤੇ ਨੇ ਜੀ।
ਤੁਹਾਨੂੰ ਇਹ ਸ਼ੌਂਕ ਕਿਉਂ ਪਿਆ? ਅੱਛਾ। ਹੂੰ। ਅੱਛਾ।
ਹਾਂ, ਤੇ ਮੈਂ ਇਹਦੀ ਆਪਣੀ ਘਰ ਦੀ ਹੋਮ ਬਰੀਡ ਆ ਵੀਰੇ। ਇਹ ਚਾਰ ਸਾਲ ਦਾ ਬੱਚਾ, ਨੌ ਇਹਦਾ ਬਰੂਦ ਆ, ਸੁਲਤਾਨ ਇਹਦਾ ਬਾਪ ਆ, ਅਲੀਗਰ ਲਗਾੜ ਵਾਲੇ ਦਾ ਪੋਤਾ।
ਹੂੰ। ਅੱਛਾ।
ਹਾਂ, ਤੇ ਮਾਂ ਇਹਦੀ ਮੱਜੂ ਕੇ ਲਾਈਨ ਦੀ ਆ।
ਹੂੰ।
ਹਾਂਜੀ ਹਾਂ।
ਤੁਸੀਂ ਵਪਾਰ ਵੀ ਕਰਦੇ ਹੋ ਜਾਂ ਇਕੱਲੇ ਸ਼ੌਂਕ ਵਾਸਤੇ ਰੱਖਿਆ?
ਨਹੀਂ, ਸ਼ੌਂਕ ਨੂੰ ਹੈ ਵੀਰੇ, ਸ਼ੌਂਕ ਨੂੰ ਰੱਖਿਆ ਵੀਰੇ।
ਅੱਛਾ, ਦਿਖਾਉਣ ਵਾਸਤੇ ਲਿਆਏ ਹੋ।
ਹਾਂ, ਦਿਖਾਉਣ ਵਾਸਤੇ ਵੀਰੇ।
ਤੇ ਵੈਸੇ ਕੀਮਤ ਕਿੰਨੀ ਕੁ ਲੱਗ ਜਾਂਦੀ ਹੈ ਘੋੜਿਆਂ ਦੀ ਆਮ?
Not For sale ਆ ਵੀਰੇ ਇਹ।
ਅੱਛਾ।
ਹਾਂ, ਕੋਈ ਸੇਲ ਨਹੀਂ ਹੈਗਾ, ਬਸ ਸ਼ੌਂਕ ਵਾਸਤੇ ਰੱਖਿਆ ਵਾ।
ਠੀਕ ਹੈ।
ਹਾਂਜੀ ਹਾਂ।
ਤੇ ਪਹਿਲਾਂ ਘੋੜੇ ਜਿਹੜੇ ਰੱਖਦੇ ਸੀ ਉਹ ਵੀ ਸ਼ੌਂਕ ਵਾਸਤੇ ਰੱਖਦੇ ਸੀ?
ਹਾਂ, ਸ਼ੌਂਕ ਵਾਸਤੇ ਵੀਰੇ।
ਅੱਛਾ।
ਹਾਂਜੀ ਹਾਂ,
ਤੇ ਸ਼ੌਂਕ ਕਿਵੇਂ ਪੈ ਗਿਆ ਤੁਹਾਨੂੰ?
ਸ਼ੁਰੂ ਤੋਂ ਹੀ ਆ ਵੀਰੇ ਸ਼ੌਂਕ ਹੈ ਤਾਂ ਕਿਲਾ।
ਅੱਛਾ।
ਹਾਂਜੀ ਹਾਂ।
ਤੁਹਾਡੇ ਤੋਂ ਪਹਿਲਾਂ ਤਾਂ ਘਰੇ ਰੱਖਦੇ ਨਹੀਂ ਸੀ?
ਨਹੀਂ ਵੀਰੇ, ਕਿਸੇ ਨੇ ਨਹੀਂ ਰੱਖੇ।
ਫਿਰ ਤੁਸੀਂ ਕਿਵੇਂ ਲੈ ਕੇ ਆਏ? ਘਰਦਿਆਂ ਨਾਲ ਜਿੱਦ ਕਰਕੇ ਲਿਆਏ ਜਾਂ ਘਰਦਿਆਂ ਨੇ ਮੰਨ ਗਏ?
ਮੰਨ ਗਏ ਤੇ ਵੀਰੇ ਸੋਚੋ ਕਰਦੇ, ਪਹਿਲਾਂ ਵੀ ਰੱਖੇ ਹੋਏ ਨੇ, ਪਹਿਲਾਂ ਵੱਡਾ ਵੀਰਾ ਰੱਖਦਾ ਹੁੰਦਾ ਸੀਗਾ।
ਅੱਛਾ।
ਹਾਂਜੀ ਹਾਂ, ਫਿਰ ਉਸ ਤੋਂ ਬਾਅਦ ਆਪਾਂ ਆ ਗਏ।
ਠੀਕ ਹੈ।
ਹਾਂਜੀ ਹਾਂ।
ਤੇ ਹੁਣ ਫਿਰ ਇਹ ਸ਼ੌਂਕ ਇਸੇ ਤਰ੍ਹਾਂ ਚੱਲਦਾ ਰਹੂ ਕਿ ਵਪਾਰ ਦੇ ਤੌਰ ਤੇ ਵੀ ਸ਼ੁਰੂ ਕਰਨਾ ਕੰਮ?
ਹਾਂ ਵੀਰੇ, ਇਹ ਤਾਂ ਚੱਲਦਾ ਹੀ ਰਹੂਗਾ। ਨਹੀਂ, ਫਿਲਹਾਲ ਤਾਂ ਵੀਰੇ ਕੋਈ ਸਲਾਹ ਨਹੀਂ ਹੈਗੀ ਵਪਾਰ ਦੀ।
ਅੱਛਾ।
ਹਾਂਜੀ ਹਾਂ।
ਫਿਰ ਇਹਨਾਂ ਨੂੰ ਸਾਂਭਣ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ?
ਵੀਰੇ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ, ਬਾਕੀ ਸਾਰਾ ਰੱਖਿਆ ਫਿਰ ਸਾਂਭਣਾ ਤਾਂ ਪੈਣਾ ਹੀ ਆ।
ਠੀਕ ਹੈ।
ਹਾਂ।
ਕੋਈ ਮਜਬੂਰੀ ਤਾਂ ਨਹੀਂ ਲੱਗਦੀ ਹੁਣ?
ਨਾ ਵੀਰੇ, ਜਮਾ ਹੀ ਨਹੀਂ ਯਾਰ, ਸ਼ੌਂਕ ਇਹਨਾਂ ਨੂੰ ਰੱਖੇ ਫਿਰ ਫਿਰ ਮਜ ਜੇ ਮਜਬੂਰੀ ਹੋਵੇ ਫਿਰ ਅਗਲਾ ਰੱਖਦਾ ਹੀ ਨਹੀਂ।
ਕਈ ਵਾਰੀ ਬੰਦੇ ਦਾ ਦਿਲ ਵੀ ਅੱਕ ਜਾਂਦਾ ਨਾ।
ਨਾ ਵੀਰੇ, ਜਮਾ ਨਹੀਂ, ਕਦੇ ਨਹੀਂ, ਸ਼ੌਂਕ ਨਾਲ ਨਹੀਂ ਅੱਕਦਾ ਜੇ ਸ਼ੌਂਕ ਨਾਲ ਰੱਖੀਏ।
ਅੱਛਾ।
ਜੇ ਉਹੀ ਕਹਲਾ ਧੱਕੇ ਨਾਲੇ ਰੱਖੇ ਨੇ ਫਿਰ ਅੱਕ ਵੀ ਜਾਂਦਾ।
ਠੀਕ ਹੈ।
ਹਾਂ।
ਫਿਰ ਇਹਨਾਂ ਨੂੰ ਖਾਣ ਪੀਣ ਦਾ ਕੋਈ ਕੀ ਡਾਈਟ ਹੁੰਦੀ ਹੈ ਇਹਨਾਂ ਦੀ?
ਡਾਈਟ ਵੀਰੇ ਜਿਵੇਂ ਜੌਂ, ਛੋਲੇ, ਜਵੀ, ਚੋਕਰ, ਬਾਕੀ ਨੀਰਾ, ਜਿਵੇਂ ਹੁਣ ਗਾਂ ਸਿਆਲਾਂ 'ਚ ਮੂੰਗਫਲੀ ਦਾ ਨੀਰਾ ਆਊਗਾ ਇੱਦਾਂ।
ਅੱਛਾ।
ਹਾਂਜੀ ਵੀਰੇ।
ਮਹਿੰਗਾ ਤਾਂ ਨਹੀਂ ਪੈਂਦਾ ਸ਼ੌਂਕ ਇਹ?
ਨਹੀਂ ਵੀਰੇ, ਜਮਾ ਸਾਨੂੰ ਤਾਂ ਲੱਗਦਾ ਨਹੀਂ।
ਅੱਛਾ।
ਹਾਂ, ਹੋਰ ਕਿਸੇ ਨੂੰ ਲੱਗਦਾ ਹੋਵੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ।
ਹਾਂਜੀ ਹਾਂ।
ਘਾਟਾ ਤਾਂ ਨਹੀਂ ਪਾਉਂਦੇ?
ਨਾ ਵੀਰੇ, ਘਾਟਾ ਕੋਈ ਨਹੀਂ।
ਮਤਲਬ ਸੰਤੁਸ਼ਟ ਹੋ ਆਪਣੇ ਸ਼ੌਂਕ ਤੋਂ?
ਹਾਂ, ਆਪਣੇ ਸ਼ੌਂਕ ਨਾਲ ਸੰਤੁਸ਼ਟ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
Thank.
ਤਾਂ ਇਹ ਸ਼ੌਂਕ ਦੇ ਲਈ ਨੌਜਵਾਨਾਂ ਨੇ ਘੋੜਾ ਰੱਖਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਦਾ ਕੋਈ ਵੀ ਅਸੀਂ ਮੁੱਲ ਜਿਹੜਾ ਨਹੀਂ ਪਵਾਉਂਦੇ, ਨਾ ਹੀ ਵੇਚਣਾ ਹੈ। ਸਿਰਫ ਸ਼ੌਂਕ ਦੇ ਲਈ, ਲੋਕਾਂ ਨੂੰ ਇੱਕ ਤਰ੍ਹਾਂ ਦਿਖਾਉਣ ਦੇ ਲਈ ਜਿਹੜਾ ਇੱਥੇ ਲੈ ਕੇ ਆਂਦਾ ਹੈ। ਤਾਂ ਇਹ ਸ਼ੌਂਕ ਵੱਖੋ ਵੱਖਰੇ ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਹੁੰਦੇ ਨੇ। ਇਹ ਸ਼ੌਂਕ ਹੈ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਘੋੜਿਆਂ ਦਾ ਬਹੁਤ ਜ਼ਿਆਦਾ ਹੈ ਤੇ ਇਸ ਸ਼ੌਂਕ ਦੇ ਲਈ ਹੀ ਇਹ ਲੋਕ ਆਪਣੇ ਘੋੜਿਆਂ ਨੂੰ ਪਾਲਦੇ ਆ, ਉਹਨਾਂ ਤੇ ਮਿਹਨਤ ਕਰਦੇ ਆ ਅਤੇ ਲਗਾਤਾਰ ਇਸ ਤਰ੍ਹਾਂ ਦੀਆਂ ਜੋ ਮੇਲੇ ਨੇ ਉਹਨਾਂ ਦੇ ਵਿੱਚ ਲਿਆ ਕੇ ਦਿਖਾਉਂਦੇ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਹੋਰ ਵੀ ਇਸ ਚੀਜ਼ ਦਾ ਸ਼ੌਂਕ ਪਵੇ ਅਤੇ ਘੋੜਿਆਂ ਨੂੰ ਰੱਖਣ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।